ਅਸੀਂ New Generation GST ਤੇ ਗੱਲ ਕਰਨ ਲਈ ਸਾਰੇ ਇੱਕ ਦੂਜੇ ਨਾਲ ਦੇ ਸਾਹਮਣੇ ਹੋਏ ਆ। ਦੇਸ਼ ਅੱਗੇ ਵਧ ਰਿਹਾ ਹੈ। ਅੱਜ ਤੋਂ 14 11 ਸਾਲ ਪਹਿਲੇ 2014 ਦੇ ਵਿੱਚ ਅਸੀਂ ਇਕਨੋਮੀ ਸਾਡੀ 15ਵੇਂ ਨੰਬਰ ਤੇ ਸੀ। ਮੋਦੀ ਸਾਹਿਬ ਦੀ ਲੀਡਰਸ਼ਿਪ ਥੱਲੇ, ਕਿਉਂਕਿ ਕਿਸੇ ਵੀ ਦੇਸ਼ ਨੂੰ ਚਲਾਉਣ ਲਈ ਨੇਤਾ, ਨੀਤੀ ਤੇ ਨੀਅਤ ਸਪਸ਼ਟ ਹੋਣੀ ਚਾਹੀਦੀ ਹੈ। ਸਾਡੇ ਪਾਰਟੀ ਦਾ ਨੇਤਾ ਵੀ ਇਸ ਚਾਹੁੰਦਾ ਹੈ ਕਿ ਮੇਰਾ ਦੇਸ਼, ਮੇਰਾ ਸਮਾਜ, ਮੇਰਾ ਇਹ ਅੱਗੇ ਵਧੇ। ਨੀਤੀ ਵੀ ਸਪਸ਼ਟ ਹੈਗੀ ਹੈ ਤੇ ਨੀਅਤ ਵੀ ਇਸੇ ਪਾਸੇ ਹੈ। ਸੋ ਮੋਦੀ ਜੀ ਨੇ ਦੇਸ਼ ਨੂੰ 15ਵੇਂ ਨੰਬਰ ਤੇ, ਚੌਥੇ ਨੰਬਰ ਤੇ ਲਿਆਂਦਾ ਔਰ ਆਉਣ ਵਾਲੇ ਸਮੇਂ 'ਚ ਦੇਸ਼ ਦੁਨੀਆ ਦੀ ਨੰਬਰ 1 ਸ਼ਕਤੀ ਬਣੇ, ਇਹਦੇ ਲਈ 2047 ਦੇ ਵਿੱਚ ਅੰਮ੍ਰਿਤਕਾਲ ਵਾਸਤੇ ਤਿਆਰੀ ਹੋ ਰਹੀ ਹੈ। ਸੋ ਇਹਦਾ ਫਾਇਦਾ ਆਮ ਆਦਮੀ ਤੱਕ ਵੀ ਕਿਵੇਂ ਪਹੁੰਚੇ, ਇਸ ਵਾਸਤੇ New Generation GST ਆਈ ਹੈ। ਤਾਂ ਪਹਿਲੇ ਦਿਨ ਨਵਰਾਤਰੀ ਦੇ ਜਦੋਂ ਅਸੀਂ ਸੂਰਜ ਵੇਖਿਆ ਤੇ ਉਸ ਵੇਲੇ ਤੱਕ ਚੀਜ਼ਾਂ ਸਸਤੀਆਂ ਹੋ ਚੁੱਕੀਆਂ ਸੀਗੀਆਂ ਬਹੁਤ। ਜਿਵੇਂ ਇਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਡੇਲੀ ਐਸੈਂਸ਼ੀਅਲਸ ਜਿਹੜੀਆਂ ਚੀਜ਼ਾਂ ਸੀਗੀਆਂ, 18 ਤੋਂ 12% ਟੈਕਸ ਸੀ, ਘਟਾ ਕੇ 1 ਜੁਲਾਈ 5% ਕਰ ਦਿੱਤਾ ਗਿਆ। ਇਸੇ ਤਰ੍ਹਾਂ ਹੀ ਐਗਰੀਕਲਚਰ ਨਾਲ ਸੰਬੰਧਿਤ ਚੀਜ਼ਾਂ ਦੇ 18 ਤੋਂ 12% ਦੇ ਵਿੱਚ 5% ਕਰ ਦਿੱਤਾ ਗਿਆ। Health care insurance total free ਕਰ ਦਿੱਤੀ ਗਈ, ਉਹਦੇ ਤੇ ਕੋਈ GST ਨਹੀਂ। ਤੇ ਇਸ ਤੋਂ ਇਲਾਵਾ ਜਿਹੜਾ ਟੈਕਸ ਘਟਾ ਕੇ 18 ਤੋਂ 5% ਜਾਂ 12 ਤੋਂ 5% ਕੀਤਾ ਗਿਆ। ਆਟੋਮੋਬਾਈਲ 28 ਤੋਂ 18%। ਜਿਹੜਾ ਬਿਲਡਿੰਗ ਐਜੂਕੇਸ਼ਨ ਮਟੀਰੀਅਲ ਹੈ, ਉਹਦੇ ਤੇ ਕੋਈ ਟੈਕਸ ਨਹੀਂ। ਬੱਚਿਆਂ ਲਈ ਐਜੂਕੇਸ਼ਨ ਜਿਹੜੀ ਹੈ, ਉਹਦੇ 'ਚ ਬਹੁਤ ਸਹਾਇਤਾ ਹੋਏਗੀ, ਸਕੂਲਾਂ ਵਾਸਤੇ ਹੋਏਗਾ, ਟੈਕਸ ਫ੍ਰੀ ਹੋਇਆ। ਅੱਗੇ 12% ਸੀ ਜਾਂ 5% ਸੀ, ਉਹਨੂੰ ਬਿਲਕੁਲ ਮਾਫ ਕਰਤਾ ਗਿਆ। ਇਲੈਕਟ੍ਰੋਨਿਕਸ ਜਿਹੜੀਆਂ ਹੈਗੀਆਂ ਨੇ, ਉਹ 28 ਤੋਂ ਘਟਾ ਕੇ 18% ਤੇ ਆ ਗਈਆਂ ਨੇ। ਜਿਹੜਾ ਬਿਲਡਿੰਗ ਮਟੀਰੀਅਲ ਹੈ, ਇਹ ਵੀ 28 ਤੋਂ 18% ਜਾਂ 18 ਤੋਂ 5% ਤੇ ਆ ਗਿਆ। ਜਿਹੜਾ ਅਨਪੋਲਿਸ਼ਡ ਮਾਰਬਲ ਵਗੈਰਾ ਹੈਗੇ ਆ, ਇਹ ਸਸਤਾ ਕਰ ਦਿੱਤਾ। PVC pipe ਜਿਹੜੀ ਹੈ, 18 ਤੋਂ 5% ਤੱਕ ਹੋ ਗਈ ਹੈ। ਇਹ ਜਿਹੜਾ ਲਾਭ ਹੈ, ਹਰ ਆਦਮੀ ਤੱਕ ਪਹੁੰਚੇ, ਇਹਦੇ ਲਈ ਸਰਕਾਰ ਦੀਆਂ ਏਜੰਸੀਆਂ ਨੇ ਕੰਮ ਵੀ ਕਰਨਾ ਸ਼ੁਰੂ ਕਰ ਦਿੱਤਾ। ਇਹਦਾ ਹੁਣ ਗੱਲ ਹੈ ਪੰਜਾਬ ਦੀ ਇਕਨੋਮੀ ਦੀ।
ਤੇ ਪੰਜਾਬ ਕਿਵੇਂ ਅੱਗੇ ਵਧੇ। ਸੋ ਜੋ ਆਂਕੜੇ ਅਵੇਲੇਬਲ ਹੈ, ਉਹ ਸਾਡੇ ਕੋਲ ਇਹ ਹੈ ਕਿ ਅਸੀਂ ਪੰਜਾਬ ਦੇ ਵਿੱਚ GST collection ਜਿਹੜੀ ਹੈ ਨਾ, ਅਗਸਤ ਦੇ ਵਿੱਚ ਇਸ ਵਾਰੀ 2199 ਕਰੋੜ ਹੋਈ ਸੀ। ਪਿਛਲੇ ਸਾਲ ਇਸੇ ਸਮੇਂ ਦੇ ਵਿੱਚ 1936 ਕਰੋੜ ਹੋਈ। ਜਿਹੜਾ ਹਰਿਆਣਾ ਹੈ, ਮੈਂ ਇਹਦੇ ਲਈ ਦੱਸ ਰਿਹਾ, ਉੱਥੇ ਇਸ ਵਾਰੀ ਜਿਹੜੀ ਹੈ GST collection ਹੈ 9681 ਕਰੋੜ ਹੈ ਔਰ ਸਾਡੀ ਜਿਹੜੀ ਪਿਛਲੇ ਸਾਲ ਸੀ, ਉਹਨਾਂ ਦੀ ਸੀ 8,8633 ਕਰੋੜ। ਯੂਪੀ ਬਿਹਾਰ ਦੀ ਵੀ GST collection ਸਾਡੇ ਨਾਲੋਂ ਜ਼ਿਆਦਾ ਹੈ। ਤੇ ਦੁਖੀ ਦੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ GST number ਵਾਲੇ ਜਿਹੜੇ ਲੋਕ ਆ, ਜਿਹੜੇ ਬਿਜ਼ਨਸ ਕਰਦੇ ਆ, ਜਿਹੜਾ ਜਵਾਬ ਦਿੰਦੇ ਆ, ਉਹਨਾਂ ਦੀ ਗਿਣਤੀ ਹੈ 1,82,184 ਤੇ ਹਰਿਆਣੇ ਦੇ ਹੈਗੇ ਆ, ਜਿਹੜਾ ਸਾਡਾ ਛੋਟਾ ਭਰਾ ਸੀ ਕਿਸੇ ਵੇਲੇ, ਉਹ ਹੈ 2,51,762। ਸਾਡੇ ਤੋਂ ਚੰਗਾ ਤਾਂ ਬਿਹਾਰ ਵੀ ਹੈ, ਜਿੱਥੇ 3,01,203 ਹੈ। ਜਦੋਂ ਤੋਂ ਦੀ ਇਹ ਸਰਕਾਰ ਆਈ ਹੈ, ਡਿਵੈਲਪਮੈਂਟ ਵਾਲੇ ਪਾਸੇ ਕੋਈ ਕੰਮ ਨਹੀਂ ਹੋਇਆ। ਇੰਡਸਟਰੀ ਬੰਦ ਹੋ ਰਹੀ ਹੈ, ਇੰਡਸਟਰੀ ਬਾਹਰ ਜਾ ਰਹੀ ਹੈ, ਰੁਜ਼ਗਾਰ ਕਿੱਥੋਂ ਆਏਗਾ?
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 32 ਕੰਟਰੀਆਂ ਦਾ ਵੀਜ਼ਾ। 2 ਮਹੀਨੇ ਦਾ ਵੀਜ਼ਾ ਹੋਏਗਾ। ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा शैनगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.